ਇਹ Himachal ਦੇ ਵਿੱਚ ਮਾਰਚ ਤੇ ਅਪ੍ਰੈਲ ਮਹੀਨੇ 'ਚ ਜਾਂਦੀਆਂ ਨੇ ਸੇਬ ਦੇ ਬਾਗਾਂ 'ਚ। ਉਹ ਸੇਬ ਦੇ ਬਾਗਬਾਨਾਂ ਨੂੰ ਪਤਾ ਮੱਖੀ ਦੀ ਮਹੱਤਤਾ ਦਾ ਤੇ ਪਰ ਪਰਾਗਣ ਦਾ। ਜਦ ਮੱਖੀਆਂ ਸੇਬ ਦੇ ਫੁੱਲਾਂ ਤੇ ਵਿਜ਼ਿਟ ਕਰਦੀਆਂ ਨੇ, ਉੱਥੋਂ ਇਸ ਤਰ੍ਹਾਂ ਪੋਲਨ ਕਲੈਕਟ ਕਰਦੀਆਂ ਨੇ, ਤਾਂ ਉਹ ਨਰ ਤੇ ਮਾਦਾ ਫੁੱਲਾਂ ਦਾ ਮਿਲ- ਮੇਲ ਕਰਾ ਦਿੰਦੀਆਂ ਨੇ। ਲੋਕਡਾਊਨ ਦੇ ਵਿੱਚ ਸਾਡੇ ਮੱਖੀ ਪਾਲਕ ਉੱਥੇ ਨਹੀਂ ਜਾ ਪਏ, ਜਿਸ ਕਾਰਨ Himachal ਦੀ ਸੇਬ Industry ਨੂੰ ਲਗਭਗ ਚਾਰ ਸੌ ਕਰੋੜ ਰੁਪਏ ਦਾ ਘਾਟਾ ਹੋਇਆ।
ਇਹ ਕਿਹੜੀ ਮੱਖੀ ਦਾ ਜਾਂ ਤੇ?
ਇਹ ਸਫੈਦੇ ਦੇ ਫੁੱਲਾਂ ਦਾ ਸ਼ਹਿਦ ਆ ਜੀ।
ਹਾਂਜੀ।
ਰਾਜਸਥਾਨ ਦੀ ਕਲੈਕਸ਼ਨ ਹੈਗੀ ਬੇਰੀ ਦੇ ਫੁੱਲਾਂ ਦਾ, ਮਸਟਰਡ ਸਰੋਂ ਦੇ ਫੁੱਲਾਂ ਦਾ ਸ਼ਹਿਦ ਆ, ਜਿਹਨੂੰ ਕਿ ਕਰੀਮ ਹਨੀ ਦੇ ਨਾਮ ਨਾਲ ਜਾਣਿਆ ਜਾਂਦਾ।
ਅੱਧਾ ਗਲਾਸ ਤੁਸੀਂ ਪਾਣੀ ਦਾ ਲੈ ਲੈਣਾ। ਆਹ ਅਸੀਂ ਪਾਵਾਂਗੇ ਸ਼ਹਿਦ। ਪਾਣੀ ਉੱਪਰਲੇ ਪਾਸੇ ਹੈ, ਸ਼ਹਿਦ ਥੱਲੇ ਪਾਸੇ ਹੈ। ਇਹਨੂੰ ਜਦੋਂ ਤੱਕ ਵੀ ਅਸੀਂ ਆਪਣੇ ਹੱਥ ਨਾਲ ਘੋਲੋਗੇ ਨਹੀਂ ਚਮਚੇ ਨਾਲ, ਇਹ ਉਦੋਂ ਤੱਕ ਘੁਲੇਗਾ ਨਹੀਂ।
ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। D five channel Punjabi ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਨਾਭਾ ਰੋਡ ਦੇ ਉੱਤੇ ਇੱਕ Kisan Mela ਲੱਗਿਆ ਹੈ, ਜਿੱਥੇ ਕਿ ਇੱਕ ਸ਼ਾਪ ਦੇ ਉੱਤੇ ਇੱਥੇ ਅਸੀਂ ਆ ਕੇ ਖੜੇ ਆ। ਸ਼ਹਿਦ ਦੇ ਇੱਥੇ ਅਲੱਗ-ਅਲੱਗ ਤਰੀਕੇ ਦੇ ਸ਼ਹਿਦ ਪਿਆ ਹੋਇਆ ਹੈ। ਸੋ ਇਸ ਦੇ ਬਾਰੇ ਗੱਲਬਾਤ ਕਰਾਂਗੇ, ਇਸ ਦੇ ਪੁੱਛਾਂਗੇ ਵੀ ਇਸ ਦੇ ਜਿਹੜੇ ਸ਼ੁੱਧੀਕਰਨ ਨੂੰ ਲੈ ਕੇ ਉਹ ਕੀ ਕੀ ਸਵਾਲ ਹੋ ਸਕਦੇ ਨੇ। ਸਭ ਤੋਂ ਪਹਿਲਾਂ ਤੇ ਸਵਾਗਤ ਹੈ ਜੀ ਤੁਹਾਡਾ।
ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਅੱਛਾ, ਆਪਣੇ ਪਹਿਲਾਂ ਤੇ ਐਸੋਸੀਏਸ਼ਨ ਦਾ ਨਾਮ ਦੱਸੋ ਜੀ।
ਸਾਡੀ ਐਸੋਸੀਏਸ਼ਨ ਦਾ ਨਾਮ ਹੈਗਾ ਜੀ P A U Progress Beekeepers Association.
ਕਿੱਥੋਂ ਜੀ, ਕਿੱਥੋਂ?
ਇਹ ਲੁਧਿਆਣਾ ਐਗਰੀਕਲਚਰ ਯੂਨੀਵਰਸਿਟੀ ਦੇ ਨਾਲ ਅਟੈਚ ਆ, ਪੂਰੇ ਪੰਜਾਬ ਦੀ ਬਾਡੀ ਹੈ ਜੀ।
ਅੱਛਾ, ਅ, ਮੈਂ ਦੇਖ ਰਿਹਾ ਇੱਥੇ ਅਲੱਗ-ਅਲੱਗ ਤਰੀਕੇ ਦੇ ਸ਼ਹਿ- ਸ਼ਹਿਦ ਪਏ ਹੋਏ ਨੇ। ਪਹਿਲਾਂ ਤਾਂ ਇਹ ਸ਼ਹਿਦ ਦੇ ਬਾਰੇ ਜਾਣਕਾਰੀ ਦਿਓ ਸਾਨੂੰ ਜੀ।
ਸ਼ਹਿਦ ਐਕਚੁਅਲੀ ਜੀ ਅਸੀਂ ਮੱਖੀ ਸ਼ਹਿਦ ਮੱਖੀਆਂ ਪਾਲਦੇ ਹਾਂ, ਜੋ ਕਿ ਫੁੱਲਾਂ ਦੇ ਉੱਤੋਂ ਸ਼ਹਿਦ ਪ੍ਰਾਪਤ ਇਕੱਠਾ ਕਰਦੀਆਂ ਨੇ। ਜਿਸ ਤਰ੍ਹਾਂ ਤੁਸੀਂ ਕਈ ਵੈਰਾਈਟੀਆਂ ਦੇਖ ਰਹੇ ਹੋ, ਇਹ ਅਲੱਗ-ਅਲੱਗ ਫੁੱਲਾਂ ਦਾ ਇਕੱਠਾ ਕੀਤਾ ਹੋਇਆ ਰਸ ਆ ਮਧੂ ਮੱਖੀਆਂ ਦੁਆਰਾ। ਹਰ ਫੁੱਲ ਦੇ ਸ਼ਹਿਦ ਦਾ ਰੰਗ ਵੀ ਅਲੱਗ ਹੁੰਦਾ, ਸਵਾਦ ਵੀ ਅਲੱਗ ਹੁੰਦਾ ਤੇ ਮਹਿਕ ਵੀ ਅਲੱਗ ਹੁੰਦੀ ਆ। ਜੇ ਆਪਾਂ ਗੱਲ ਕਰੀਏ, ਹਿੰਦੁਸਤਾਨ ਦੇ ਵਿੱਚ ਲਗਭਗ ਸੱਤਰ ਕਿਸਮ ਦੇ ਫੁੱਲਾਂ ਦਾ ਸ਼ਹਿਦ ਆ ਇਕੱਠਾ ਹੁੰਦਾ।
ਹਾਂਜੀ ਹਾਂਜੀ।
ਅਹ ਜਿਸ ਤਰ੍ਹਾਂ ਆਪਣੇ ਪੰਜਾਬ ਦੇ ਵਿੱਚ ਸਰੋਂ ਸ- ਦੇ ਫੁੱਲਾਂ ਦਾ, ਸਫੈਦੇ ਦੇ ਫੁੱਲਾਂ ਦਾ, ਟਾਹਲੀ ਦੇ ਫੁੱਲਾਂ ਦਾ, ਬੇਰੀ ਤੇ ਬਰਸੀਮ, ਸੂਰਜਮੁਖੀ, ਲੀਚੀ, ਇਸ ਤਰ੍ਹਾਂ ਸੱਤ ਅੱਠ ਵੈਰਾਈਟੀਆਂ ਨੇ ਜਿਹੜੀਆਂ ਪੰਜਾਬ ਦੇ ਵਿੱਚ ਪੈਦਾ ਹੁੰਦੀਆਂ ਨੇ। ਜਿਸ ਤਰ੍ਹਾਂ ਅਜਮੈਣ ਆ, ਉਹ ਐਮਪੀ ਦੇ ਵਿੱਚ ਕਲੈਕਸ਼ਨ ਕਰਦੇ ਹਾਂ ਅਸੀਂ। ਸ਼੍ਰੀਨਗਰ ਦੀ ਵੈਰਾਈਟੀ ਆ ਕੇਸ਼ੀਆ, ਅ, ਇੱਕ ਰਾਜਸਥਾਨ ਦੀ ਵੈਰਾਈਟੀ ਆ ਕੇਸ਼ੀਆ ਰਾਜਸਥਾਨ ਵਾਲਾ, ਤੇ Himachal ਦੀਆਂ ਕੁਝ ਵੈਰਾਈਟੀਆਂ ਨੇ, ਜਿਸ ਤਰ੍ਹਾਂ ਮਲਟੀਫਲੋਰਾ ਹੋ ਗਿਆ ਤੇ ਇਸ ਤਰ੍ਹਾਂ ਨਾਰਥ ਇੰਡੀਆ ਦੇ ਵਿੱਚ ਅਸੀਂ ਵੱਖ-ਵੱਖ ਫੁੱਲਾਂ ਤੋਂ ਸ਼ਹਿਦ ਦੀ ਕਲੈਕਸ਼ਨ ਕਰ ਕਰ
ਦੇਖਿਆ ਜਾ ਰਿਹਾ ਮਾਰਕੀਟ ਦੇ ਵਿੱਚ ਕਾਫੀ ਅਲੱਗ-ਅਲੱਗ ਤਰ੍ਹਾਂ ਦੇ ਸ਼ਹਿਦ ਹੁੰਦੇ ਨੇ ਜੋ ਮਿਲਾਵਟੀ ਵੀ ਹੁੰਦੇ ਨੇ। ਤੁਹਾਡੇ ਵਾਲੇ ਸ਼ਹਿਦ ਦੇ ਵਿੱਚ ਇਹ ਕੀ ਕੁਆਲਿਟੀ ਵੀ ਮਿਲਾਵਟੀ ਨਹੀਂ, ਸ਼ੁੱਧ ਸ਼ਹਿਦ ਹੈ ਜੀ?
ਦੇਖੋ ਜੀ, ਜੇ ਮਾਰਕੀਟ ਦੀ ਗੱਲ ਕਰੀਏ, ਮਾਰਕੀਟ ਦੇ ਵਿੱਚ ਕਿਸੇ ਵੀ ਵੱਡੀ ਬ੍ਰਾਂਡਡ ਕੰਪਨੀ ਦਾ ਸ਼ਹਿਦ ਲੈ ਲਓ ਤੁਸੀਂ, ਸਾਰਿਆਂ ਦਾ ਇੱਕੋ ਕਲਰ ਹੋਊਗਾ। ਮਹਿਕ ਨਾਂ ਦੀ ਉਸ ਸ਼ਹਿਦ ਦੇ ਵਿੱਚ ਕੋਈ ਚੀਜ਼ ਨਹੀਂ ਹੁੰਦੀ, ਕਿਉਂਕਿ ਮਹਿਕ ਤੋਂ ਬਿਨਾਂ ਜਿਹੜਾ ਸ਼ਹਿਦ ਆ ਅਧੂਰਾ ਹੁੰਦਾ ਤੇ ਟੇਸਟ ਕੋਈ ਨਹੀਂ ਹੁੰਦਾ, ਇੱਕੇ ਮਿੱਠਾ ਮਿੱਠਾ ਟੇਸਟ ਹੀ ਹੁੰਦਾ, ਜਦ ਕਿ ਫਲੋਰੇ ਵਾਈਜ਼ ਅਲੱਗ-ਅਲੱਗ ਤੁਸੀਂ ਚੈੱਕ ਕਰ ਸਕਦੇ ਹੋ ਟੇਸਟ ਹੁੰਦੇ ਨੇ।
ਅਸਲੀ ਹੋਊਗੀ। ਹਾਂ ਜੀ, ਅਸਲੀ ਬੰਦਾ ਇਹੀ ਟੈਸਟ ਕਰ ਰਹੇ ਹਾਂ ਜੀ। ਆਹ ਤੀਹ ਰੁਪਏ ਦਿਓ।
ਜੇਕਰ ਆਪਾਂ ਗੱਲ ਕਰੀਏ ਸ਼ਹਿਦ ਦੀ ਸ਼ੁੱਧੀਕਰਨ ਦਾ ਪਤਾ ਕਿਵੇਂ ਲੱਗਦਾ ਹੈ, ਸਾਨੂੰ ਥੋੜਾ ਜਿਹਾ ਦੱਸੋ ਇਸ ਦੇ ਬਾਰੇ ਵੀ ਇਹ ਸ਼ੁੱਧ ਹੋ ਸਕਦਾ, ਇਹ ਮਿਲਾਵਟ ਹੁੰਦੀ ਹੈ ਇਸ ਚੀਜ਼ ਦੇ ਵਿੱਚ ਕਿਸੇ ਦੀ?
ਦੇਖੋ ਜੀ, ਜੇ ਸਾਇੰਟੀਫਿਕਲੀ ਗੱਲ ਕਰੀਏ ਤਾਂ ਤਾਂ ਇਹ ਲੈਬ ਟੈਸਟ ਦੇ ਵਿੱਚ ਹੀ ਕਲੀਅਰ ਹੁੰਦਾ ਇਹਦੀ ਸ਼ੁੱਧਤਾ ਬਾਰੇ, ਪਰੰਤੂ ਇਹਦੇ ਕੁਝ ਦੇਸੀ ਫੰਡੇ ਵੀ ਹੈਗੇ ਨੇ।
ਤੁਹਾਡੇ ਇਲਾਕੇ ਦੇ ਬੰਦੇ ਆਹ ਲਿਓ ਜੀ।
ਹਾਂਜੀ, ਦੇਸੀ ਨੁਸਖੇ ਸਾਨੂੰ ਦੱਸੋ।
ਜਿਸ ਤਰ੍ਹਾਂ ਇੱਕ ਕੱਚ ਦੇ ਗਲਾਸ ਦੇ ਵਿੱਚ ਆਪਾਂ ਪਾਣੀ ਪਾ ਲਈਏ, ਜਿਹੜਾ ਸ਼ੁੱਧ ਸ਼ਹਿਦ ਹੁੰਦਾ ਉਹ ਥੱਲੇ ਬੈਠ ਜਾਂਦਾ, ਘੁਲਦਾ ਨਹੀਂ।
ਇਹ ਕਿਹੜੀ ਮੱਖੀ ਦਾ ਜਾਂ ਫਿਰ ਇਹ?
ਇਹ ਸਫੈਦੇ ਦੇ ਫੁੱਲਾਂ ਦਾ ਸ਼ਹਿਦ ਆ ਜੀ।
ਹਾਂਜੀ।
ਇਹ ਮਲਟੀ ਫਲਾਵਰ ਹੈਗਾ Himachal ਦੀ ਸ਼ਿਵਾਲਿਕ ਪਹਾੜੀਆਂ ਦਾ, ਤੇ ਰਾਜਸਥਾਨ ਦੀ ਕਲੈਕਸ਼ਨ ਹੈਗੀ ਬੇਰੀ ਦੇ ਫੁੱਲਾਂ ਦਾ।
ਹਾਂਜੀ।
ਇਹ ਬ੍ਰਾਂਡ ਖਤਮ ਹੋ ਚੁੱਕਿਆ। ਸਾਡੇ ਕੋਲ ਮਸਟਰਡ ਸਰੋਂ ਦੇ ਫੁੱਲਾਂ ਦਾ ਸ਼ਹਿਦ ਆ, ਜਿਹਨੂੰ ਕਿ ਕਰੀਮ ਹਨੀ ਦੇ ਨਾਮ ਨਾਲ ਜਾਣਿਆ ਜਾਂਦਾ, ਪੂਰੇ ਵਰਲਡ 'ਚ ਮਸ਼ਹੂਰ ਫੇਮਸ ਹੈ ਸ਼ਹਿਦ।
ਹਾਂਜੀ
ਪੰਜਾਬ ਦੇ ਵਿੱਚੋਂ ਇਹ ਯੂਰਪ ਤੇ ਅਮਰੀਕਾ ਦੇ ਦੇਸ਼ਾਂ ਦੇ ਵਿੱਚ ਵੱਡੀ ਮਾਤਰਾ 'ਚ ਜਾਂਦਾ, ਪਰੰਤੂ ਸਾਡੇ ਇੰਡੀਅਨ ਲੋਕ ਇਹਨੂੰ ਚੀਨੀ ਕਹਿ ਦਿੰਦੇ ਨੇ। ਇਹ ਉਹਨਾਂ ਦੀ ਗਲਤ ਮਿੱਥ ਆ। ਅਸੀਂ ਇਸੇ ਮਿੱਥ ਨੂੰ ਤੋੜਨ ਦੇ ਲਈ ਪਬਲਿਕ ਦੇ ਵਿੱਚ ਅਵੇਅਰਨੈਸ ਫੈਲਾਉਣ ਦੇ ਲਈ।
ਹਾਂਜੀ, ਉਹ ਦੱਸੋ ਜੀ ਇੱਕ ਵਾਰ ਸਾਨੂੰ ਕਰਕੇ ਜੀ।
ਆਹ ਦੇਖੋ ਜੀ, ਅਸੀਂ ਆਹ ਪਾਣੀ ਪਾ ਲਿਆ ਜੀ। ਅੱਧਾ ਗਲਾਸ ਤੁਸੀਂ ਪਾਣੀ ਦਾ ਲੈ ਲੈਣਾ। ਆਹ ਅਸੀਂ ਪਾਵਾਂਗੇ ਸ਼ਹਿਦ। ਆਹ ਇਹਦੇ 'ਚ ਅਸੀਂ ਆਹ ਸ਼ਹਿਦ ਪਾ ਲਿਆ ਜੀ। ਆਹ ਤੁਸੀਂ ਦੇਖੋਗੇ ਪਾਣੀ ਉੱਪਰਲੇ ਪਾਸੇ ਹੈ, ਸ਼ਹਿਦ ਥੱਲੇ ਪਾਸੇ ਹੈ। ਇਹਨੂੰ ਜਦੋਂ ਤੱਕ ਵੀ ਅਸੀਂ ਆਪਣੇ ਹੱਥ ਨਾਲ ਘੋਲੋਗੇ ਨਹੀਂ ਚਮਚੇ ਨਾਲ, ਇਹ ਉਦੋਂ ਤੱਕ ਘੁਲੇਗਾ ਨਹੀਂ। ਅਗਰ ਇਹਦੇ 'ਚ ਚੀਨੀ ਮਿਕਸ ਹੋਊਗੀ ਜਾਂ ਹੋਰ ਕੁਝ ਮਿਕਸ ਹੋਊਗਾ, ਇਹ ਆਪਣੇ ਆਪ ਘੁਲ ਕੇ ਆਹ ਦੇਖ ਲਓ ਸਾਰਾ ਇੱਕ ਸਾਰਾ ਜਿਹਾ ਹੋ ਜਾਣਾ ਸੀਗਾ। ਹੁਣ ਇਹ ਦੇਖ ਲਓ ਸ਼ਹਿਦ ਥੱਲੇ ਅਲੱਗ ਪਿਆ ਤੇ ਪਾਣੀ ਅਲੱਗ ਪਿਆ। ਇਹਨੂੰ ਜਦ ਤੋੜੀ ਤੁਸੀਂ ਚਮਚ ਦੇ ਨਾਲ ਘੋਲਦੇ ਨਹੀਂ, ਉਦੋਂ ਤੱਕ ਇਹ ਅਲੱਗ ਨਹੀਂ ਹੁੰਦਾ। ਸਭ ਤੋਂ ਵੱਡੀ ਇਹੀ ਸ਼ੁੱਧਤਾ ਹੁੰਦੀ ਹੈ। ਹੋਰ ਵੀ ਬਹੁਤ ਤਰੀਕੇ ਨੇ, ਲੈਬਾਂ 'ਚ ਵੀ ਟੈਸਟ ਹੁੰਦਾ, ਲੇਕਿਨ ਇਹ ਸੌਖਾ ਤਰੀਕਾ ਹੈ ਜਿਹੜਾ ਆਪਾਂ ਘਰਾਂ 'ਚ ਸੌਖੇ ਤਰੀਕੇ ਨਾਲ ਟੈਸਟ ਕਰ ਸਕਦੇ ਹਾਂ।
ਪੰਜਾਬ ਦੇ ਵਿੱਚ ਅੱਜ ਕੱਲ੍ਹ ਦੇਖਿਆ ਜਾ ਰਿਹਾ ਜਿਹੜੀ ਨੌਜਵਾਨੀ ਉਹ ਬਾਹਰ ਵਿਦੇਸ਼ਾਂ ਵੱਲ ਨੂੰ ਭੱਜ ਰਹੇ ਨੇ। ਵਿਦੇਸ਼ ਪੰਜਾਬ ਦੀ ਜਿਹੜੀ ਖੇਤੀਬਾੜੀ ਦੇ ਵਿੱਚੋਂ ਉੱਠ ਕੇ ਉਹ ਪੰਜਾਬ ਤੋਂ ਬਾਹਰ ਜਾ ਰਹੇ ਨੇ ਵਿਦੇਸ਼ਾਂ ਵੱਲ ਨੂੰ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ ਜੀ?
ਦੇਖੋ ਜੀ, ਵੈਸੇ ਸ਼ੌਂਕ ਅਗਲੇ ਦਾ ਜਾਂ ਜ਼ਰੂਰਤ ਨੇ ਜਾ ਰਹੇ ਨੇ, ਪਰ ਜੇ ਅਸੀਂ ਸੋਚੀਏ ਇੱਥੇ ਸਾਡੇ ਕੰਮਾਂ ਕਾਰਾਂ ਦੀ ਕੋਈ ਘਾਟ ਨਹੀਂ ਹੈਗੀ। ਕੁਝ ਲੋਕ ਸ਼ਰਮ ਮਹਿਸੂਸ ਕਰਦੇ ਨੇ ਜਾਂ ਕੰਮ ਕਰਨ ਦੇ ਵਿੱਚ, ਸੋ ਝਿਜਕ ਨਹੀਂ ਮਹਿਸੂਸ ਕਰਨੀ ਚਾਹੀਦੀ। ਇੱਥੇ ਆਪਣੇ ਪਰਿਵਾਰ ਕੋਲ ਰਹਿੰਦੇ ਹੋਏ ਅਸੀਂ ਇੱਕ ਵਧੀਆ ਰੁਜ਼ਗਾਰ ਚਲਾ ਸਕਦੇ ਹਾਂ। ਇਸ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਕਿੱਤੇ ਨੇ, ਆਪਣੇ ਪਰਿਵਾਰ ਚਲਾਉਣ ਜੋਗੇ ਅਸੀਂ ਸੈਟੀਸਫਾਈ ਇਨਕਮ ਇੱਥੋਂ ਪ੍ਰਾਪਤ ਕਰ ਸਕਦੇ ਹਾਂ।
ਭਾਜੀ, ਤੁਸੀਂ ਮੈਨੂੰ ਦੱਸੋ, ਜਿੱਦਾਂ ਪੰਜਾਬ ਦੀ ਜਿਹੜੀ ਨੌਜਵਾਨੀ ਉਹ ਬਾਹਰ ਵੱਲ ਨੂੰ ਜ਼ਿਆਦਾ ਜਾ ਰਹੀ ਹੈ, ਤੁਸੀਂ ਇੱਥੇ ਖੜੇ ਹੋ, ਸਟਾਲ ਲਾਈ ਹੋਈ ਆ ਆਪਦੀ ਸ਼ਹਿਦ ਦੀ, ਇਸ ਦੇ ਵਿੱਚ ਕੋਈ ਸੰਗ ਸ਼ਰਮ ਤੇ ਨਹੀਂ ਤੁਹਾਨੂੰ ਜੀ?
ਵੀਰੇ, ਸੰਗ ਸੰਗ ਕਰਕੇ ਕੰਮ ਨਹੀਂ ਚੱਲਦਾ। ਜੇ ਆਪਾਂ ਆਪਣਾ ਘਰ ਚਲਾਉਣਾ ਤਾਂ ਆਪਾਂ ਨੂੰ ਇਹ ਕਰਨਾ ਹੀ ਪਊਗਾ, ਠੀਕ ਹੈ? ਮਿਹਨਤ 'ਚ ਮਿਹਨਤ ਕਰਨ 'ਚ, ਆਪਣੇ ਕੰਮ 'ਚ ਕੋਈ ਸ਼ਰਮ ਨਹੀਂ ਕਰਨੀ ਚਾਹੀਦੀ। ਹੁਣ ਅਸੀਂ ਸਾਰਾ ਕੰਮ ਕਰਦੇ ਹਾਂ, ਠੀਕ ਹੈ ਕਿ ਨਹੀਂ? ਸਟਾਲ ਵੀ ਲਾਉਣੇ ਆਪਾਂ, ਜਾਂਦੇ ਵੀ ਆ, ਉਹ ਅਲੱਗ-ਅਲੱਗ ਸਟੇਟਾਂ 'ਚ ਵੀ ਘੁੰਮਦੇ ਆ, ਸਾਰਾ ਕੁਝ ਕਰਨਾ ਪੈਂਦਾ ਟਾਈਮ ਦੇ ਹਿਸਾਬ ਨਾਲ ਵੀਰੇ।
ਆ ਇਹ ਇਹਦੇ ਬਾਰੇ ਸਾਨੂੰ ਦੱਸੋ।
ਬਾਹਰ ਜਾ ਕੇ ਵੀ ਬਾਹਰ ਜਾ ਕੇ ਲੋਕਾਂ ਨੂੰ ਲੱਗਦਾ ਵੀ ਸਾਨੂੰ ਕੋਈ ਦੇਖਦਾ ਨਹੀਂ, ਉਰੇ ਸਾਡੇ ਦੇਖਦੇ ਨੇ ਤਾਂ ਸ਼ਰਮ ਕਰਦੇ ਨੇ।
ਹਾਂ ਜੀ ਹਾਂ,
ਯੂਨੀਵਰਸਿਟੀ ਦੇ ਜਾਂ ਹੋਰ ਮਾਹਰਾਂ ਤੋਂ ਸੁਣਦੇ ਹਾਂ, ਅਖਬਾਰਾਂ ਵਗੈਰਾ 'ਚ ਵੀ ਪ੍ਰਚਾਰ ਚੱਲਦਾ ਕਿ ਪਰ ਪਰਾਗਣ ਫਸਲਾਂ ਦਾ ਜ਼ਰੂਰੀ ਆ ਵੱਧ ਵਧੇਰੇ ਉਪਜ ਤੇ ਵਧੀਆ ਕੁਆਲਿਟੀ ਲੈਣ ਦੇ ਲਈ। ਸੋ ਇਹ ਮੱਖੀਆਂ ਜਾਂ ਨਰ ਫੁੱਲ ਤੋਂ ਮਾਦਾ ਫੁੱਲ ਤੇ ਜਾਂਦੀਆਂ ਨੇ, ਉਹਦੇ ਨਾਲ ਫਸਲਾਂ ਦੀ ਪ੍ਰੋਡਿਊਸ ਵੱਧਦੀ ਆ, ਜਿੱਥੇ ਉਹਦੀ ਕੁਆਲਿਟੀ ਵੱਧਦੀ ਆ। ਇੱਕ ਛੋਟੀ ਜਿਹੀ ਉਦਾਹਰਨ ਸਾਂਝੀ ਕਰਨੀ ਚਾਹੂੰ ਕਰੋਨਾ ਕਾਲ ਦੀ। ਜਦੋਂ ਲੋਕਡਾਊਨ ਲੱਗਿਆ, ਸਾਡੀ ਮੱਖੀ ਨੂੰ ਵੀ ਇੱਕ ਦੂਜੀ ਜਗ੍ਹਾ ਤੋਂ ਮਨੁੱਖਤਾ ਵਾਂਗ ਆਉਣ ਜਾਣ ਤੋਂ ਬ੍ਰੇਕ ਲੱਗੇ। ਸਾਡੀਆਂ ਮੱਖੀਆਂ ਸ਼ਹਿਦ ਦੀਆਂ ਨੇ ਜਿਹੜੀਆਂ, ਇਹ Himachal ਦੇ ਵਿੱਚ ਮਾਰਚ ਤੇ ਅਪ੍ਰੈਲ ਮਹੀਨੇ 'ਚ ਜਾਂਦੀਆਂ ਨੇ ਸੇਬ ਦੇ ਬਾਗਾਂ 'ਚ। ਉਹ ਸੇਬ ਦੇ ਬਾਗਬਾਨਾਂ ਨੂੰ ਪਤਾ ਮੱਖੀ ਦੀ ਮਹੱਤਤਾ ਦਾ ਤੇ ਪਰ ਪਰਾਗਣ ਦਾ। ਜਦ ਮੱਖੀਆਂ ਸੇਬ ਦੇ ਫੁੱਲਾਂ ਤੇ ਵਿਜ਼ਿਟ ਕਰਦੀਆਂ ਨੇ, ਉੱਥੋਂ ਇਸ ਤਰ੍ਹਾਂ ਪੋਲਨ ਕਲੈਕਟ ਕਰਦੀਆਂ ਨੇ, ਤਾਂ ਨਰ ਤੇ ਮਾਦਾ ਫੁੱਲਾਂ ਦਾ ਮੇਲ ਕਰਾ ਦਿੰਦੀਆਂ ਨੇ। ਤੇ ਲੋਕਡਾਊਨ ਦੇ ਵਿੱਚ ਸਾਡੇ ਮੱਖੀ ਪਾਲਕ ਉੱਥੇ ਨਹੀਂ ਜਾ ਪਏ, ਜਿਸ ਕਾਰਨ Himachal ਦੀ ਸੇਬ ਇੰਡਸਟਰੀ ਨੂੰ ਲਗਭਗ ਚਾਰ ਸੌ ਕਰੋੜ ਰੁਪਏ ਦਾ ਘਾਟਾ ਹੋਇਆ। ਇਹਦਾ ਵੱਡਾ ਕਾਰਨ ਇਹੀ ਆ, ਜੇ ਪੋਲੀਨੇਸ਼ਨ ਮੱਖੀਆਂ ਨਹੀਂ ਕਰਨਗੀਆਂ, ਸਾਡੇ ਫਲ, ਸਬਜ਼ੀਆਂ, ਅਨਾਜ, ਸਾਰੀਆਂ ਚੀਜ਼ਾਂ ਦੇ ਵਿੱਚ ਪੋਲੀਨੇਸ਼ਨ ਕਰਕੇ ਘਾਟ ਪੈਦਾ ਹੋ ਜੂਗੀ। ਸੋ ਮਨੁੱਖਤਾ ਦੇ ਨਾਲ ਜੀਵ ਜੰਤੂ ਵੀ ਭੁੱਖ ਨਾਲ ਮਰਨੇ ਸ਼ੁਰੂ ਹੋ ਜਾਣਗੇ। ਇਸ ਕਰਕੇ ਡਾਕਟਰ ਐਲਬਰਟ ਆਇਨਸਟਾਈਨ ਨੇ ਕਿਹਾ ਕਿ ਮਧੂ ਮੱਖੀਆਂ ਸਮੁੱਚੀ ਸ੍ਰਿਸ਼ਟੀ ਨੂੰ ਜਿਉਂਦਾ ਰੱਖਣ ਵਾਸਤੇ ਅਤਿ ਜ਼ਰੂਰੀ ਨੇ, ਇਹਨਾਂ ਨੂੰ ਖਤਮ ਹੋਣ ਤੋਂ ਸਾਰੇ ਬਚਾ ਕੇ ਰੱਖਣਾ ਚਾਹੀਦਾ।
ਬਚਾ ਕੇ ਰੱਖੋ।
ਜਿੱਥੇ ਤੱਕ ਵੀ ਮੇਰੀ ਇਸ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਆਵਾਜ਼ ਜਾਂਦੀ ਆ, ਸਾਨੂੰ ਇਸ ਮਧੂ ਮੱਖੀਆਂ ਨੂੰ ਬਚਾਉਣ ਵਾਸਤੇ ਹਰ ਵਿਅਕਤੀ ਨੂੰ ਆਪਣਾ ਯੋਗਦਾਨ ਪਾਉਣਾ ਚਾਹੀਦਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਖਾਂਦੇ ਆ, ਤਕਰੀਬਨ ਕਾਫੀ ਦੇਰ ਹੋ ਗਈ। ਦੇਖੋ, ਅਸੀਂ ਇਹਨੂੰ ਘੋਲਿਆ ਨਹੀਂ, ਇਹ ਹੁਣ ਵੀ ਉੱਦਾਂ ਪਾਣੀ ਅਲੱਗ ਤੇ ਸ਼ਹਿਦ ਅਲੱਗ ਪਿਆ। ਇਹਦਾ ਇਹੀ ਹੈ ਕਿ ਜਦੋਂ ਤੱਕ ਇਸ ਨੂੰ ਅਸੀਂ ਘੋਲਦੇ ਨਹੀਂ ਚਮਚ ਦੇ ਨਾਲ, ਉਦੋਂ ਤੱਕ ਇਹ ਪਾਣੀ ਦੇ ਵਿੱਚ ਮਿਕਸ ਨਹੀਂ ਹੁੰਦਾ।
ਜਦ ਜਿਹੜਾ ਆਪਣਾ ਚੀਨੀ ਦਾ ਚੀਜ਼ ਹੈ, ਜਿਹੜੇ ਸਿਰਪ ਰਲਿਆ ਹੁੰਦਾ, ਉਹ ਆਪਣੇ ਆਪ ਪਾਣੀ ਦੇ ਵਿੱਚ ਘੁਲ ਜਾਏਗਾ, ਲੇਕਿਨ ਇਹ ਸ਼ਹਿਦ ਇਹੋ ਜਿਹੀ ਚੀਜ਼ ਹੈ, ਚਾਹੇ ਇਹਨੂੰ ਦੋ ਦਿਨ ਵੀ ਰੱਖਿਆ ਰੱਖੂਗਾ, ਪਾਣੀ ਅਲੱਗ ਰਹੂਗਾ ਤੇ ਸ਼ਹਿਦ ਅਲੱਗ ਰਹੂਗਾ। ਇਹਨੂੰ ਜਦ ਤੱਕ ਅਸੀਂ ਆਪਣੇ ਹੱਥ ਨਾਲ ਚਮਚ ਨਾਲ ਨਹੀਂ ਘੋਲਾਂਗੇ, ਉਦੋਂ ਤੱਕ ਨਹੀਂ ਘੁਲੇਗਾ। ਇਹ ਸਭ ਤੋਂ ਵੱਡੀ ਇਹਦੀ ਸ਼ੁੱਧਤਾ ਦੀ ਗੱਲ ਹੈ।
Thank you, thank you. So P H D Progressive Association ਲੁਧਿਆਣੇ ਦੇ ਵੱਲੋਂ ਇਹ ਲਾਈ ਸਟਾਲ। ਤੁਸੀਂ ਸ਼ਹਿਦ ਦੇ ਜਿਹੜੇ ਇਹਨਾਂ ਦੇ ਕੋਲੋਂ ਵਿਕਰੀ ਕਰ ਸਕਦੇ ਹੋ ਜੀ। ਇਹਨਾਂ ਦਾ ਕੰਟੈਕਟ ਨੰਬਰ ਤੁਹਾਨੂੰ ਅਸੀਂ ਨੀਚੇ ਦੇ ਦਾਂਗੇ। ਕੈਮਰਾ ਪਰਸਨ ਜੌਨਸਨ ਨਾਲ ਮੈਂ ਅਜੇ ਬਿੱਲਾ, ਧੰਨਵਾਦ, ਸਤਿ ਸ਼੍ਰੀ ਅਕਾਲ।